ਹਾਂਜੀ, ਹੋਰ ਜੀ ਕਿਸਾਨ ਭਰਾਓ, ਠੀਕ ਠਾਕ ਹੋ ਸਾਰੇ? ਆਸ ਕਰਦੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਇਹ ਵੀਡੀਓ ਬਣਾਉਣ ਲੱਗ ਰਹੇ ਆਪਾਂ ਬੋਰ ਤੇ। ਆਪਾਂ ਬੋਰ ਕਰਾਇਆ ਆਪਣੀ ਜ਼ਮੀਨ ਦੇ ਵਿੱਚ ਨਵਾਂ, ਤੇ ਪਹਿਲਾਂ ਇਹ ਸਾਰਾ ਏਰੀਆ ਨਰਮੇ ਵਾਲਾ ਹੁੰਦਾ ਸੀ, ਘੱਟ ਲੋੜ ਪੈਂਦੀ ਸੀ ਪਾਣੀ ਦੀ, ਪਰ ਹੁਣ ਤੁਹਾਨੂੰ ਪਤਾ ਹੀ ਹੈ ਕਿ ਨਰਮੇ ਤਾਂ ਲਗਭਗ ਹੁਣ ਹੀ ਹਟ ਗਏ ਨੇ, ਤਾਂ ਕਰਕੇ ਆਪਾਂ ਪਾਣੀ ਦੀ ਲੋੜ ਪੂਰਾ ਕਰਨ ਵਾਸਤੇ ਬੋਰ ਕਰਾ ਰਹੇ ਹਾਂ। ਸਾਡੇ ਮਾਨਸਾ ਏਰੀਆ ਦੇ ਵਿੱਚ ਜੀ, ਮਾਨਸਾ ਦੇ ਵਿੱਚ ਵੀ ਕਹਿ ਲਓ, ਸਾਡੇ ਸਾਡੇ ਪਿੰਡਾਂ ਦੇ ਵਿੱਚ ਲਗਭਗ ਲਗਭਗ ਸੌ ਤੋਂ ਲੈ ਕੇ ਇੱਕ ਸੌ ਵੀਹ ਫੁੱਟ ਤੱਕ ਬੋਰ ਹੁੰਦਾ। ਉਹ ਥੱਲੇ ਪਾਣੀ ਮਾੜਾ ਆ ਜਾਂਦਾ, ਉੱਪਰ ਉੱਪਰ ਵਾਲਾ ਪਾਣੀ ਇੱਕ ਸੌ ਵੀਹ ਤੱਕ ਵਾਲਾ ਪਾਣੀ ਚੰਗਾ। ਤੇ ਬੋਕੀ ਵਾਲੀ ਮਸ਼ੀਨ ਹੈ, ਤੇ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਕਿੰਨਾ ਆਪਾਂ ਮਾਲ ਪਾਇਆ, ਕਿਹੜਾ ਪਾਇਆ ਤੇ ਕਿੰਨੇ ਟਾਈਮ ਦੇ ਵਿੱਚ ਬੋਰ ਹੋ ਗਿਆ। ਜੁੜੇ ਰਹੋ। ਆ ਬੋਰ ਹੋ ਗਿਆ ਇੱਕ ਸੌ ਵੀਹ ਫੁੱਟ ਤੇ ਹੁਣ ਮਾਲ ਪਾਉਣ ਦੀ ਤਿਆਰੀ ਹੈ। ਮਾਲ ਪਾ ਕੇ ਫਿਰ ਦੇਖਦੇ ਹਾਂ ਕਿਹੋ ਜਿਹਾ ਪਾਣੀ ਨਿਕਲਦਾ, ਕੀ ਗੱਲਬਾਤ ਹੈ। ਹਾਂਜੀ ਕਿਸਾਨ ਭਰਾਓ, ਬੋਰ ਆਪਣਾ ਹੋਇਆ ਕੰਪਲੀਟ, ਤੇ ਹੁਣ ਆਪਾਂ ਕੀਤਾ ਖਰਚੇ ਦਾ ਹਿਸਾਬ ਕਿਤਾਬ ਤੇ ਕਿਹੜਾ ਕਿਹੜਾ ਖਰਚਾ ਆਇਆ, ਕਿੰਨਾ ਕਿੰਨਾ ਖਰਚਾ, ਤੇ ਆਪਾਂ ਉਹ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਸਾਰੀ ਅੱਜ। ਤੇ ਇਹ ਆਪਾਂ ਸਾਡੇ ਬੋਰ ਹੁੰਦਾ ਜੀ ਇੱਕ ਸੌ ਵੀਹ ਫੁੱਟ, ਤੇ ਉਦੋਂ ਥੱਲੇ ਪਾਣੀ ਬਹੁਤ ਜ਼ਿਆਦਾ ਮਾੜੇ ਨੇ, ਤੇ ਤਾਂ ਕਰਕੇ ਇੱਕ ਸੌ ਵੀਹ ਫੁੱਟ ਹੀ ਸਾਡੇ ਏਰੀਏ 'ਚ ਸਾਰੇ 'ਚ ਬੋਰ ਹੁੰਦਾ। ਤੇ ਇਹ ਬੋਕੀ ਵਾਲੀ ਮਸ਼ੀਨ ਨਾਲ ਆਪਾਂ ਬੋਰ ਕੀਤਾ, ਤੇ ਇਹਦਾ ਸਾਡੇ ਚੱਲਦਾ ਸੱਤਰ ਰੁਪਏ ਫੁੱਟ ਦੇ ਹਿਸਾਬ ਨਾਲ, ਤੇ ਜਿੰਨਾ ਬੋਰ ਹੁੰਦਾ ਫਿਰ ਉਹਦੇ ਹਿਸਾਬ ਨਾਲ ਪੈਸੇ ਖਰਚ 'ਚ ਐਡ ਹੋ ਜਾਂਦੇ ਆ। ਤਾਂ ਇਹ ਆਪਾਂ ਮਸ਼ੀਨ ਦਾ ਖਰਚਾ ਲਾਇਆ ਸੱਤਰ ਰੁਪਏ ਫੁੱਟ, ਤੇ ਇੱਕ ਸੌ ਵੀਹ ਫੁੱਟ ਆਪਣਾ ਬੋਰ ਹੋ ਗਿਆ। ਚੁਰਾਸੀ ਸੌ ਰੁਪਇਆ ਜੀ ਇਹਦਾ ਮਸ਼ੀਨ ਦੀ ਲੇਬਰ ਬਣ ਗਈ। ਤੇ ਉਸ ਤੋਂ ਬਾਅਦ ਆਪਾਂ ਬਰੂਨਾ ਕੰਪਨੀ ਦਾ ਮਾਲ ਪਾਇਆ, ਚਾਲੀ ਕਿਲੋ ਪਾਈਪ ਦਾ weight ਹੈ ਉਹਦੇ 'ਚ, ਤੇ ਜ਼ੀਰੋ ਨੰਬਰ ਜਾਲੀ ਲਾ ਕੇ ਇਹਦਾ ਸਾਰਾ ਟੋਟਲ ਸਮਾਨ ਜਿਹੜਾ ਆਪਣਾ ਬਣਿਆ ਸੀ ਜੀ ਉੱਨੀ ਹਜ਼ਾਰ ਦੋ ਸੌ ਦਾ ਬਣਿਆ ਸੀ, ਉੱਨੀ ਹਜ਼ਾਰ ਤਿੰਨ ਸੌ ਦਾ, ਤੇ ਦੋ ਸੌ ਰੁਪਏ ਦਾ ਆਪਾਂ ਬੋਰ ਨੂੰ ਉੱਪਰੋਂ ਕਵਰ ਕਰਨ ਵਾਸਤੇ ਕੋਈ ਚੀਜ਼ ਵਗੈਰਾ ਜਾਂ ਕੋਈ ਹੋਰ ਨੁਕਸਾਨ ਹੋਣ ਤੋਂ ਬਚਾਉਣ ਵਾਸਤੇ ਢੱਕਣ ਲਿਆਂਦਾ, ਦੋ ਸੌ ਰੁਪਏ ਦਾ ਉਹ ਢੱਕਣ ਲਾਇਆ ਸੀ ਆਪਾਂ ਐਕਸਟਰਾ। ਤੇ ਸਾਢੇ ਉੱਨੀ ਹਜ਼ਾਰ ਦਾ ਇਹ ਸਮਾਨ ਆ ਗਿਆ। ਤੇ ਦੋ ਦਿਨ ਆਪਣੇ ਕੰਮ ਚੱਲਿਆ ਜੀ, ਤਿੰਨ ਬੰਦੇ ਹੁੰਦੇ ਸੀ ਆਪਣੇ ਮਸ਼ੀਨ ਤੇ, ਤੇ ਪੰਜ ਸੌ ਰੁਪਏ ਦਿਹਾੜੀ ਚੱਲਦੀ ਹੈ, ਤੇ ਛੇ ਦਿਹਾੜੀਆਂ ਲੱਗ ਗਈਆਂ ਤੇ ਪੰਜ ਸੌ ਦੇ ਹਿਸਾਬ ਨਾਲ ਤਿੰਨ ਹਜ਼ਾਰ ਰੁਪਏ ਇਹਨਾਂ ਦਾ ਹੋ ਗਿਆ ਜੀ। ਤੇ ਡੀਜ਼ਲ ਜੀ ਆਪਾਂ ਨੂੰ ਮਸ਼ੀਨ ਦੇ ਵਿੱਚ ਆਪ ਪਾਉਣਾ ਪੈਂਦਾ, ਤੇ ਹਜ਼ਾਰ ਕੁ ਰੁਪਏ ਦਾ ਆਪਾਂ ਡੀਜ਼ਲ ਜਿਹੜਾ ਉਹਦੇ ਮਸ਼ੀਨ 'ਚ ਪਾਇਆ। ਤੇ ਉਸ ਤੋਂ ਬਗੈਰ ਤੁਹਾਨੂੰ ਪਤਾ ਹੀ ਹੈ ਲੇਬਰ ਦਾ ਤੇ ਮਿਸਤਰੀ ਵਗੈਰਾ ਦਾ ਕੋਈ ਠੰਡਾ ਦਿੱਤਾ ਕਰਨਾ ਪੈਂਦਾ, ਠੰਡੇ ਠੁੰਡੇ ਜਾਂ ਕੋਈ ਸ਼ਾਮ ਦਾ ਖਰਚਾ ਉਹਨਾਂ ਦਾ ਜਿਹੜਾ ਥੋੜ੍ਹਾ ਬਹੁਤਾ, ਬਾਰਾਂ ਸੌ ਰੁਪਇਆ ਜੀ ਆਪਣਾ ਇਹ ਖਰਚਾ ਆ ਗਿਆ। ਤਾਂ ਇਹ ਸਾਰਾ ਟੋਟਲ ਚੌਂਤੀ ਹਜ਼ਾਰ ਤੇ ਇੱਕ ਸੌ ਰੁਪਏ ਆਪਣਾ ਬੋਰ ਤੇ ਖਰਚਾ ਆ ਗਿਆ, ਬੋਰ ਦੀ ਲਵਾਈ ਲਵਾਈ ਦੇ ਤੇ ਪਾਈਪਾਂ ਵਗੈਰਾ ਪਾਉਣ ਦਾ। ਤੇ ਇਹ ਇੰਨਾ ਕੁ ਖਰਚਾ ਆਇਆ ਕਿਸਾਨ ਵੀਰੋ, ਤੇ ਬਾਕੀ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਖਰਚਾ ਲਗਾ ਸਕਦੇ ਹੋ। ਸਾਡੇ ਸੱਤਰ ਰੁਪਏ ਫੁੱਟ ਲੈਂਦੇ ਆ ਮਸ਼ੀਨ ਵਾਲੇ, ਤੇ ਪੰਜ ਸੌ ਰੁਪਇਆ ਜਿਹੜਾ ਬੰਦੇ ਦੀ ਲੇਬਰ ਚੱਲਦੀ ਹੈ ਸਾਡੇ। ਚਾਲੀ ਕਿਲੋ ਵਾਲਾ ਪੈਪ ਪਾਇਆ ਆਪਾਂ ਵਰੂਨਾ ਕੰਪਨੀ ਦਾ, ਵਧੀਆ ਕਹਿ ਕੇ ਸਾਡੇ ਲਗਭਗ ਸਾਰੇ ਇਹੀ ਮਾਲ ਪਿਆ ਚਾਲੀ ਕਿਲੋ ਵਾਲਾ, ਕਿਉਂ ਕੋਈ ਜ਼ਿਆਦਾ ਡੂੰਘੇ ਬੋਰ ਨਹੀਂ ਹੈਗੇ ਆਪਣੇ, ਇੱਕ ਸੌ ਵੀਹ ਕੁ ਫੁੱਟ ਤੇ ਬੋਰ ਹੋ ਜਾਂਦੇ ਆ ਲਗਭਗ ਸਾਰੇ, ਵੱਧ ਤੋਂ ਵੱਧ ਕੋਈ ਇੱਕ ਸੌ ਪੰਦਰਾਂ ਤੇ ਰਹਿ ਜਾਂਦਾ, ਕੋਈ ਇੱਕ ਸੌ ਪੱਚੀ ਤੇ ਚੱਲ ਜਾਂਦਾ ਬਸ। ਹੱਦ ਇੱਥੇ ਆ, ਥੱਲੇ ਵਾਲੇ ਸਾਡੇ ਕਾਫੀ ਘਰਾਂ ਨੇ ਕਰਕੇ ਦੇਖਿਆ ਬੋਰ, ਪਾਣੀ ਨਹੀਂ ਮਿਲਿਆ, ਪਾਣੀ ਬਹੁਤ ਜ਼ਿਆਦਾ ਖਰਾਬ ਹੈ ਨੀਚੇ ਵਾਲਾ, ਡੂੰਘੇ ਪਾਣੀ ਨੇ ਜਿਹੜੇ, ਤਾਂ ਕਰਕੇ ਸਾਡੇ ਇੱਥੇ ਕੀ ਬੋਰ ਹੁੰਦੇ ਆ। ਤਾਂ ਇਹ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੇ ਕਾਫੀ ਦਿਨਾਂ ਤੋਂ ਇੱਧਰ ਪਹਿਲਾਂ ਬੋਰ ਵਾਲੀ ਮਸ਼ੀਨ ਦੇ ਪਿੱਛੇ ਪਿੱਛੇ ਫਿਰਦੇ ਰਹੇ, ਮਸ਼ੀਨ ਦਾ ਬੋਰਾਂ ਦਾ ਕਾਫੀ ਜ਼ੋਰ ਹੈ, ਹੁਣ ਮਸ਼ੀਨ ਨਹੀਂ ਮਿਲੀ ਤੇ ਫਿਰ ਬੋਰ ਲਾਉਣ 'ਚ ਬਿਜੀ ਹੋ ਗਏ, ਤਾਂ ਕਰਕੇ ਕੋਈ ਵੀਡੀਓ ਵਗੈਰਾ ਨਹੀਂ ਪਾ ਸਕੇ। ਤੇ ਹੁਣ ਆਪਾਂ ਫਿਰ ਕੰਟੀਨਿਊ ਵੀਡੀਓ ਪਾਇਆ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਨੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਸਾਨ ਭਰਾਓ, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ ਆਖਿਰ ਤੇ ਕਿ ਉਹਦਾ ਆਪਾਂ ਬੋਰ ਵਗੈਰਾ ਕਰ ਲੈਂਦੇ ਹਾਂ ਜਾਂ ਬੋਰ ਇੱਦਾਂ ਆਪਾਂ ਛੱਡਦੇ ਹਾਂ ਨਾ। ਹੁਣ ਜਿੱਦਾਂ ਆਪਾਂ ਇਹ ਬੋਰ ਕੀਤਾ ਤੇ ਇਹ 'ਚ ਆਪਾਂ ਮੋਟਰ ਵਗੈਰਾ ਹਲੇ ਪਾਉਣੀ ਹੈ ਠਹਿਰ ਕੇ, ਤੇ ਉਹਨਾਂ ਚਿਰ ਆਹ ਇਹਦਾ ਢੱਕਣ ਨਾ ਸਿਰਫ ਡੇਢ ਸੌ ਰੁਪਏ ਦਾ ਆਇਆ। ਇਹ ਇੰਨਾ ਕੁ ਆਪਾਂ ਸੌ ਡੇਢ ਸੌ ਰੁਪਏ ਖਰਚ ਕਰਕੇ, ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਕਿੰਨੇ ਹਾਦਸੇ ਹੋਏ ਨੇ ਆਪਣੇ ਪੰਜਾਬ ਦੇ ਵਿੱਚ ਹੀ ਤੇ ਪੂਰੇ ਇੰਡੀਆ ਦੇ ਵਿੱਚ ਤਾਂ ਕਾਫੀ ਹਾਦਸੇ ਹੁੰਦੇ ਆ ਇੱਦਾਂ। ਤੇ ਇਹ ਢੱਕਣ ਸਿਰਫ ਸੌ ਡੇਢ ਸੌ ਦੀ ਆਈਟਮ ਹੈ, ਇੱਦਾਂ ਲਿਆ ਕੇ ਲਾ ਦਿਆ ਕਰੋ ਤੇ ਇਹਦੇ ਨਾਲ ਕੋਈ ਨੁਕਸਾਨ ਹੋਣ ਦਾ ਡਰ ਵੀ ਨਹੀਂ ਰਹਿੰਦਾ ਤੇ ਉੱਪਰੋਂ ਬੋਰ ਦੇ ਵਿੱਚ ਵੀ ਕੋਈ ਚੀਜ਼ ਵਗੈਰਾ ਡਿੱਗਣ ਦਾ ਕੋਈ ਚਾਂਸ ਨਹੀਂ ਰਹਿੰਦਾ। ਇਹ ਢੱਕਣ ਲਾ ਕੇ ਇਹਦੇ ਵਿੱਚ ਸੁਰਾਖ ਜ਼ਰੂਰ ਕਰ ਦਿਆ ਕਰੋ, ਜਿਹਦੇ ਵਿੱਚ ਸੁਰਾਖ ਮਾਰੇ ਹੋਏ ਨੇ, ਉਹਦੇ ਨਾਲ ਗੈਸ ਵਗੈਰਾ ਹਵਾ ਵਗੈਰਾ ਨਿਕਲਦੀ ਰਹਿੰਦੀ ਹੈ। ਸਿਰਫ ਡੇਢ ਦੋ ਸੌ ਦੀ ਆਈਟਮ ਹੈ ਇਹ, ਤੇ ਇਹ ਨਾਲ ਆਪਣਾ ਨੁਕਸਾਨ ਹੋਣ ਤੋਂ ਬਚਾਅ ਬਹੁਤ ਜ਼ਿਆਦਾ ਹੋ ਜਾਂਦਾ। ਧੰਨਵਾਦ ਜੀ।